ਕਿਰਪਾਲਾ ਜੀ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਬਿਸਾਲਾ। ਧਰੋਂ ਧਰਾ ਪਰ ਪੁੰਨ ਪੁੰਨ ਸੀਸਾ ਜੀ, ਪੁੰਨ ਭਗਤ ਬੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਉਦਦ ਬੰਦੋਂ ਕਰ ਅਨੁਰਾਗ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਸ੍ਰੀ ਗੁਰ ਸ਼ਬਦ ਜੀਤੇ ਪੰਚ ਵਿਕਾਰ, ਤਿਨ ਸੰਤਨ ਕੋ ਬੰਦਨਾ ਸਿਰ ਚਰਨਨ ਪਰ ਧਾਰ। ਏਕੰਕਾਰਾ ਸਤਿਗੁਰੂ, ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ। ਬਿਗਨ ਬਿਨਾਸਨ ਸੋਏ। ਵਾਹਿਗੁਰੂ ਜੀ ਕੀ ਫਤਿਹ। ਬਿਗਨ ਬਿਨਾਸਨ ਸੋਏ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਨਵ ਸੰਮਤ ਕੀ ਬੈਸ ਹੈ, ਸਜੈ ਬਿਭੂਖਨ ਬ੍ਰਿੰਦ। ਸੁੰਦਰ ਦੀਹ ਸਰੀਰ ਸਿਸ, ਬਰ ਸ੍ਰੀ ਹਰਿ ਗੋਬਿੰਦ ਹੈ।
ਕੀ ਫਤਿਹ। ਪਤਿਤ ਪਾਵਨ ਚਵਰ ਛਤਰ ਤਖਤ ਦੇ ਮਾਲਕ, ਤਖਤ ਅਤੇ ਹਕੀਕਤ ਤੇ ਸੁਭਾਇਮਾਨ।
ਵਾਲੀਏ ਕੁਲ ਆਲਮ ਦੋ ਜਹਾਨ ਵਾਲੀ ਸਰਵਰੇ ਕਾਇਨਾਤ ਦੀਨ ਦੁਨੀਆ ਦੇ ਰਹਿਬਰ ਜੁਗੋ ਜੁਗ ਅਟਲ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਬਾਰਗਾਹ ਹਜ਼ੂਰੀ ਅੰਦਰ ਅਤੇ ਦੂਸਰੇ ਪਾਤਸ਼ਾਹ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ, ਫੇਰ ਵਸਾਇਆ ਫੇਰ ਆਣ ਸਤਿਗੁਰ ਖਡੂਰ। ਫਤਿਹ ਦੀ ਸਾਂਝ ਕਰੀਏ ਜੀ। ਪਾਤਸ਼ਾਹ ਜੀ ਦੀ ਗੱਦੀ ਤੇ ਸੁਭਾਇਮਾਨ ਹੋਏ ਆ। ਇਹ ਉਹਨਾਂ ਦੀ ਸੋਢ ਬੰਸ ਹੈ ਨਾਲ ਹੀ, ਤੇ ਸੋਢ ਬੰਸ ਜਿਹੜੀ ਹੈ ਇਹ ਸ਼੍ਰੀ ਰਾਮਚੰਦਰ ਭਗਵਾਨ ਜੀ ਤੋਂ ਚੱਲੀ ਹੈ। ਤੋ ਇਸ ਕਰਕੇ ਕੁੱਲ ਵੀ ਉੱਚੀ ਹੈ, ਤੇ ਦੂਸਰੀ ਇਹ ਆ ਵੀ ਉਹਨਾਂ ਦੇ ਘਰ ਵਿੱਚ ਧਨ ਦੀ ਕੋਈ ਕਮੀ ਨਹੀਂ ਗੀ, ਤੇ ਤੀਸਰਾ ਇਹ ਆ ਵੀ ਉਹਨਾਂ ਦੇ ਜਿਹੜਾ ਪੁੱਤਰ ਆ ਨਾ, ਅਸੀਂ ਹਰਗੋਬਿੰਦ ਸਾਹਿਬ ਵੇਖ ਕੇ ਆਏ, ਉਹਦੇ ਵਿੱਚ ਕੋਈ ਕਮੀ ਨਹੀਂ ਗੀ, ਉਹ ਸਾਰਿਆਂ ਗੁਣਾਂ ਦੇ ਵਿੱਚ ਪੂਰਨ ਆ। ਤੋ ਉਹ ਮਾਨੋ ਪੁੱਤਰ ਦਾ ਆਰਾਧਨ ਕਰੀਏ ਜੀ। ਸਤਨਾਮ ਸ਼੍ਰੀ ਵਾਹਿਗੁਰੂ,
ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ਼੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ ਸਾਹਿਬ ਜੀ। ਸਵਈਆ ਛੰਦ। ਸੁਨ ਦੀਵਾਨ ਜੀ ਭਾਗ ਆਪਣੇ ਜਗ ਮਹਾ ਸਭ ਤੇ ਧੰਨ ਨਿਹਾਰ।
ਤੇ ਇਹ ਬ੍ਰਾਹਮਣ ਜਾ ਕੇ ਸਾਧ ਸੰਗਤ ਜੀ ਚੰਦੂ ਨੂੰ ਇਹ ਗੱਲ ਕਹਿੰਦਾ, ਕਹਿੰਦਾ ਦੀਵਾਨ ਜੀ ਸੁਣੋ ਗੱਲ ਮੇਰੀ, ਜਿਹੜੇ ਤੁਹਾਡੇ ਭਾਗ ਆ ਨਾ ਉਹ ਸੰਸਾਰ ਦੇ ਵਿੱਚ ਬਹੁਤੇ ਵੱਡੇ ਆ, ਤੇ ਮੈਂ ਇਹ ਜਾਣਿਆ ਵਾ ਵੀ ਤੁਹਾਡੇ ਭਾਗ ਧੰਨ ਹਨ।
ਜਿਸ ਕੋ ਭਇਓ ਜਮਾਤਾ ਐਸੋ ਸੇਵਹਿ ਮਿਲ ਕੈ ਲੋਕ ਹਜ਼ਾਰ।
ਵੀ ਇਹ ਤੂੰ ਧੰਨ ਤਾਂ ਵਾ ਵੀ ਤੇਰੇ ਜਵਾਈ ਨੂੰ ਸਾਰੇ ਲੋਕ ਸਾਰੀ ਸਿੱਖ ਸੰਗਤ ਆਣ ਕੇ ਸੇਵੰਦੀ ਆ, ਉਹਦੇ ਨਾਲ ਉਹਨਾਂ ਦੇ ਸਾਹਿਬਜ਼ਾਦੇ। ਪਰ ਜਿਹੜਾ ਚੰਦੂ ਸੀ ਨਾ, ਇਹ ਸਾਧ ਸੰਗਤ ਜੀ ਹੰਕਾਰੀ ਸੀਗਾ, ਮੂਰਖ ਸੀਗਾ। ਤੇ ਇਹ ਚੰਦੂ ਨੇ ਜਦੋਂ ਸੁਣਿਆ ਨਾ ਇਹ ਬਚਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਮਹਿਮਾ ਵਡਿਆਈ, ਤੇ ਸੜ ਬਲ ਗਿਆ ਉਸੇ ਸਮੇਂ। ਇਹਨੂੰ ਚੰਗੀ ਨਹੀਂ ਲੱਗੀ ਮਹਾਰਾਜ ਸਾਹਿਬ ਦੀ ਵਡਿਆਈ, ਕਿਉਂਕਿ ਦਰਬ ਜਾਤ ਕੋ ਉਰ ਹੰਕਾਰ, ਇੱਕ ਤੇ ਇਹਨੂੰ ਦਰਬ ਦਾ ਪੈਸੇ ਦਾ ਹੰਕਾਰ ਸੀ, ਤੇ ਦੂਸਰਾ ਇਹਨੂੰ ਹੰਕਾਰ ਸੀ ਵੀ ਜਾਤ ਬੜੀ ਵੱਡੀ ਆ ਮੇਰੀ।
ਨੀਕ ਨ ਮਾਨੀ ਕੀਨ ਬਖਾਨੀ ਨਹਿ ਜਾਨੀ ਤੁਮਨੇ ਨਿਰਧਾਰ।
ਤੇ ਉਹ ਬ੍ਰਾਹਮਣ ਤੇ ਨਾਈ ਨੂੰ ਚੰਦੂ ਕਹਿੰਦਾ ਵਾ, ਕਹਿੰਦਾ ਇਹ ਤੁਸੀਂ ਜਿਹੜਾ ਕੰਮ ਕਰਕੇ ਆਏ ਜੇ ਚੰਗਾ ਨਹੀਂ ਕਰਕੇ ਆਏ, ਵੀ ਜਿਹੜਾ ਤੁਸੀਂ ਕੰਮ ਕੀਤਾ ਵਾ ਇਹ ਬਹੁਤਾ ਵਧੀਆ ਨਹੀਂ ਤੁਸੀਂ ਕੀਤਾ, ਵੀ ਜਿਹੜੇ ਘਰ ਵਿੱਚ ਤੁਸੀਂ ਰਿਸ਼ਤਾ ਜੋੜ ਕੇ ਆਏ ਚੰਗਾ ਨਹੀਂ ਆ, ਮੈਨੂੰ ਚੰਗਾ ਨਹੀਂ ਲੱਗਾ।
ਨਹਿ ਜਾਣੀ ਤੁਮਨੇ ਨਿਰਧਾਰ, ਤੇ ਜਿਹੜੀ ਮੈਂ ਤੁਹਾਨੂੰ ਗੱਲ ਕਹੀ ਸੀ ਉਹ ਤੁਸੀਂ ਆਪਣੇ ਹਿਰਦੇ ਵਿੱਚ ਚੰਗੀ ਤਰ੍ਹਾਂ ਜਾਣੀ ਨਹੀਂ ਆ।
ਸਦਨ ਅਢਾਈ ਉੱਤਮ ਖੱਤਰੀ, ਮੈਂ ਤਿਨ ਮੋਹਿ ਊਚੀ ਕੁਲ ਚਾਰ।
ਤੇ ਮੇਰੀ ਗੱਲ ਸੁਣੋ ਵੀ ਢਾਈ ਘਰ ਖੱਤਰੀਆਂ ਦੀ ਇੱਕ ਜਾਤ ਦੀ ਵੰਡ ਹੁੰਦੀ ਹੈ ਸਾਧ ਸੰਗਤ। ਕਹਿੰਦਾ ਵੀ ਉਹਨਾਂ ਦੀ ਜਿਹੜੀ ਖੱਤਰੀ ਜਾਤ ਆ ਉਹ ਸਾਡੇ ਤੋਂ ਨੀਵੀਂ ਆ ਤੇ ਮੈਂ ਉੱਚੀ ਕੁੱਲ ਆ ਮੇਰੀ, ਮੈਂ ਉੱਚੀ ਕੁੱਲ ਦੇ ਵਿੱਚ ਜਨਮ ਲਿਆ ਹੈ।
ਸੋਢੀ ਬੰਸ ਸ਼੍ਰੀਣ ਸੋ ਖੱਤਰੀ, ਨੀਵੇਂ ਥਲ ਹਮ ਤੇ ਉਰ ਧਾਰ।
ਇਹ ਸਾਧ ਸੰਗਤ ਜੀ ਹੁਣ ਕਹਿਣ ਲੱਗਾ ਵੀ ਉਹਨਾਂ ਦੀ ਸੋਢੀ ਬੰਸ ਆ, ਤੁਸੀਂ ਜਿੱਦਾਂ ਦੱਸਿਆ ਵਾ ਬ੍ਰਾਹਮਣ ਨੂੰ ਕਹਿੰਦਾ। ਤੇ ਦੂਸਰੀ ਗੱਲ ਇਹ ਆ ਵੀ ਸ਼ਰੀਨ ਸੋ ਖੱਤਰੀ, ਕਹਿੰਦਾ ਵੀ ਉਹ ਛੋਟੇ ਆ ਖੱਤਰੀ, ਨੀਵੇਂ ਥਲ ਹਮ ਤੇ ਉਰ ਧਾਰ, ਤੇ ਸਾਡੇ ਤੋਂ ਨੀਵੀਂ ਜਾਤੀ ਆ, ਸਾਡੇ ਵਾਂਗ ਨਹੀਂ ਗੀ, ਸਾਡੀ ਕੁੱਲ ਵਾਂਗ ਉੱਚੀ ਜਾਤੀ ਨਹੀਂ ਹੈ ਸਾਡੇ।
ਥਾ ਸਦਨ ਕੀ ਮੋਰੀ ਜੋਏ।
ਤੇ ਕਹਿੰਦਾ ਵੀ ਉਹ ਤੇ ਸ਼ਰੀਨ ਖੱਤਰੀ ਜਾਤ ਛੋਟੀ ਜਾਤੀ ਤੇ ਸਾਡੇ ਤੋਂ ਨੀਚ ਨੇ, ਸਾਡੇ ਤੋਂ ਨੀਵੇਂ ਆ। ਸਦਨ ਕੀ ਮੋਰੀ ਜੋਏ, ਕਹਿੰਦਾ ਜਿਵੇਂ ਉੱਚੇ ਚਵਾਰੇ ਦੀ ਇੱਟ ਜਿਹੜੀ ਹੈ ਉਹਨੂੰ ਚਵਾਰੇ ਦੀ, ਵਾਹਿਗੁਰੂ ਚਵਾਰੇ ਦੀ ਇੱਟ ਨੂੰ ਮੋਰੀ ਦੇ ਵਿੱਚ ਲਾ ਦਿੱਤਾ ਜਾਵੇ। ਕਹਿੰਦਾ ਇਸ ਪ੍ਰਕਾਰ ਤੁਸੀਂ ਘਰ ਆਏ ਹੋ।
ਤਨੀਆ ਈਂਟ ਚੁਬਾਰੇ ਕੀ ਮਮ, ਮੋਰੀ ਸਮਕੁਲ ਮਹਿੰਦੀ ਸੋਏ।
ਕਹਿੰਦਾ ਵੀ ਮੇਰੀ ਜਿਹੜੀ ਧੀ ਆ ਉਹ ਚਵਾਰੇ ਦੀ ਇੱਟ ਵਾਂਗ ਆ, ਮੇਰੀ ਜਿਹੜੀ ਧੀ ਆ ਸਦਾ ਕੌਰ ਉਹ ਚਵਾਰੇ ਦੀ ਇੱਟ ਵਾਂਗ ਆ, ਉੱਚੀ ਹੀ। ਪਰ ਤੁਸੀਂ ਕੀ ਕੀਤਾ ਵਾ? ਤੁਸੀਂ ਉਹ ਚਵਾਰੇ ਦੀ ਇੱਟ ਨੂੰ ਮੋਰੀ ਦੇ ਘਰ ਵਿੱਚ ਮੋਰੀ ਦੀ ਥਾਂ ਲਾ ਆਏ ਹੋ।
ਜਥਾ ਜੋਗ ਨਹਿ ਕਛੂ ਵਿਚਾਰਿਓ, ਅਨਸਮ ਅਨਸਮ ਜਸ ਜਾਣੈ ਸਭ ਕੋਏ।
ਤੇ ਕਹਿੰਦਾ ਵੀ ਇਸ ਪ੍ਰਕਾਰ ਤੁਸੀਂ ਜਥਾ ਜੋਗ ਨਾ ਕਛੂ ਵਿਚਾਰਿਓ, ਤੁਸੀਂ ਵਿਚਾਰਨ ਯੋਗ ਗੱਲ ਨੂੰ ਵਿਚਾਰਿਆ ਨਹੀਂ। ਅਸਮੰਜਸ ਜਾਣੈ ਸਭ, ਮੋਰੀ ਦੀ ਨਿਆਈ ਲਾਇਓ, ਇਹ ਚਵਾਰੇ ਦੀ ਇੱਟ ਨੂੰ ਮੋਰੀ ਵਿੱਚ ਲਾਏ ਹੋ।
ਤੀਨ ਬਾਰ ਤਕਰਾਰ ਕਰਿਓ ਇਮ, ਪੁਨ ਬੋਲਿਓ ਧਨ ਕਿਆ ਢਿਗ ਥੀਵ।
ਤੇ ਸਾਧ ਸੰਗਤ ਜੀ ਨੇ ਇੱਕ ਵਾਰ ਨਹੀਂ ਕਿਹਾ, ਚੰਦੂ ਨੇ ਦੋ ਵਾਰ ਨਹੀਂ ਕਿਹਾ, ਤਿੰਨ ਵਾਰ ਇਹ ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਸ਼ਾਨ ਦੇ ਖਿਲਾਫ ਬੋਲ ਬੋਲਿਆ ਵਾ। ਤੀਨ ਬਾਰ ਤਕਰਾਰ ਕਰਿਓ ਇਮ ਪੁਨ ਬੋਲਿਓ ਧਨ ਕਿਆ ਟਿਗ ਥੀਵ। ਕਹਿੰਦਾ ਉਹਨਾਂ ਦੇ ਧਨ ਕੋਲ ਕੀ ਹੋਣਾ ਆ, ਉਹਨਾਂ ਦੇ ਕੋਲ ਕੀ ਧਨ ਹੈ ਐਸਾ ਵੀ ਤੁਸੀਂ ਜਿਹੜੇ ਘਰ ਵਿੱਚ ਰਿਸ਼ਤਾ ਕਰਕੇ ਆਏ ਹੋ, ਮੇਰੇ ਗੱਲ ਮਨ ਨੂੰ ਚੰਗਾ ਨਹੀਂ ਲੱਗਾ ਹੈ।
ਗੁਜ਼ਰ ਫਕੀਰਨ ਜੈਸੀ ਤਿਸ ਕੀ, ਪੂਜਾ ਲੇਹ ਆਹਾਰ ਕਰੀਬ।
ਕਹਿੰਦਾ ਜਿਵੇਂ ਮਾਨੋ ਵੀ ਫਕੀਰਾਂ ਦਾ ਗੁਜ਼ਾਰਾ ਹੁੰਦਾ ਨਾ, ਫਕੀਰ ਮੰਗ ਕੇ ਗੁਜ਼ਾਰਾ ਕਰਦੇ ਆ, ਆਪਣੀਆਂ ਪੂਜਾ ਕਰਵਾ ਕੇ ਗੁਜ਼ਾਰਾ ਕਰਦੇ ਆ, ਕਹਿੰਦਾ ਉਵੇਂ ਗੁਰੂ ਅਰਜਨ ਸਾਹਿਬ ਤੇ ਗੁਜ਼ਾਰਾ ਕਰਦੇ ਆ। ਤੇ ਤੁਸੀਂ ਇਹ ਠੀਕ ਨਹੀਂ ਕੀਤਾ, ਉਹ ਤੇ ਜਿਵੇਂ ਫਕੀਰ ਪੂਜਾ ਕਰਵਾਉਂਦੇ ਆ ਇਸੇ ਪ੍ਰਕਾਰ ਹੀ ਉਹ ਕਰਦੇ ਹੋਣਗੇ ਵਾਲੇ। ਪਰ ਇਹ ਜਿਹੜਾ ਮੂਰਖ ਮੱਤ ਤੇ ਪਰਦਾ ਪੈਂਦਾ ਪੈਣ ਹੋਣ ਕਰਕੇ ਚੰਦੂ ਇਹੋ ਜਿਹੇ ਭੈੜੇ ਕਰਮ ਜਿਹੜਾ ਭੈੜੇ ਬਚਨ ਬੋਲਦਾ ਪਿਆ ਹੈ।
ਦੇਸ਼ ਪਰਗਨਾ ਨਹੀਂ ਅਜਾਰੈ, ਨਹਿ ਦੀਵਾਨ ਕਿਸ ਹੀ ਮਹਿਪਾਲ, ਕਿਸ ਹੀ ਮਹਿਪਾਲ।
ਤੇ ਕਹਿੰਦਾ ਵੀ ਇਸ ਪ੍ਰਕਾਰ ਬਾਦਸ਼ਾਹ ਦਾ, ਇਹ ਕਹਿੰਦਾ ਨਾ ਤੇ ਉਹ ਗੁਰੂ ਅਰਜਨ ਸਾਹਿਬ ਜੀ ਕਿਸੇ ਦੇ ਦੀਵਾਨ ਹੋਣੇ ਆ ਤੇ ਨਾ ਉਹਨਾਂ ਦੀ ਕਿਤੇ ਚੱਲਦੀ ਹੋਣੀ ਆ ਸਰਕਾਰੇ ਦਰਬਾਰੇ।
ਨਹੀਂ ਘਨੋ ਵਿਵਹਾਰ ਚਲਾਵਹਿ, ਜਹ ਤੇ ਆਵਹਿ ਦਰਬ ਵਿਸਾਲ।
ਤੇ ਨਾ ਹੀ ਉਹਨਾਂ ਦਾ ਕੋਈ ਸੋਹਣਾ ਕਾਰੋਬਾਰ ਚੱਲਦਾ ਹੋਣਾ ਆ ਜਿਸ ਕਰਕੇ ਉਹਨਾਂ ਨੂੰ ਬਹੁਤਾ ਜ਼ਿਆਦਾ ਧਨ ਆਉਣਾ ਕਰੇ।
ਮੈਂ ਦੀਵਾਨ ਬੜ ਪਾਤਸ਼ਾਹ ਕੋ, ਜਿਤ ਕਿਤ ਮੇਰੋ ਹੁਕਮ ਅਟਾਲ।
ਕਹਿੰਦਾ ਵੀ ਵੇਖ, ਉਹ ਤੇ ਨਾ ਕਿਸੇ ਬਾਦਸ਼ਾਹ ਦੇ ਦੀਵਾਨ ਆ ਗੁਰੂ ਅਰਜਨ ਸਾਹਿਬ, ਤੇ ਨਾ ਉਹਨਾਂ ਦੇ ਕੋਲ ਕੋਈ ਜਿਹੜਾ ਵਾ ਵਿਹਾਰ ਕਰਨ ਵਾਸਤੇ ਕੋਈ ਸਾਧਨ ਆ, ਕੋਈ ਜ਼ਮੀਨ ਜਾਇਦਾਦ ਵੀ ਨਹੀਂ ਹੋਣੀ, ਤੇ ਉਹਨਾਂ ਨੂੰ ਧਨ ਵੀ ਕਿੱਥੋਂ ਆਉਣਾ। ਤੇ ਵੇਖ ਮੇਰੀ ਗੱਲ ਸੁਣ ਬ੍ਰਾਹਮਣ, ਤੂੰ ਰਿਸ਼ਤਾ ਕਰਨਾ ਸੀ ਵੇਖ ਵਿਚਾਰ ਕੇ ਤੇ ਕਰਦਾ, ਮੈਂ ਵੇਖ ਜਹਾਂਗੀਰ ਬਾਦਸ਼ਾਹ ਦਾ ਦੀਵਾਨ ਆ, ਇਹ ਹੁਣ ਗੱਲ ਕਹਿ ਰਿਹਾ ਵਾ, ਮੈਂ ਦੀਵਾਨ ਬੜ ਪਾਤਸ਼ਾਹ ਕੋ ਜਿਤ ਕਿਤ ਮੇਰੋ ਹੁਕਮ ਅਟਾਲ, ਤੇ ਜਿੱਥੇ ਕਿਤੇ ਵੀ ਮੇਰਾ ਹੁਕਮ ਅਟਲ ਆ, ਜੋ ਮੈਂ ਕਿਸੇ ਨੂੰ ਹੁਕਮ ਕਰਦਾ ਵਾਂ ਉਹ ਮੇਰੇ ਹੁਕਮ ਦੀ ਪਾਲਣਾ ਕਰਦੇ ਆ ਸਾਰੀ ਪ੍ਰਜਾ। ਕੁਛ ਵੀ ਨਹੀਂ ਆ ਗੁਰੂ ਅਰਜਨ ਸਾਹਿਬ। ਸਾਡੀ ਲੜਕੀ ਦਾ ਗੱਲ ਨੂੰ ਨਾ ਮੰਨੇ ਦਾ ਵੀ ਕੁੱਲ ਵੀ ਠੀਕ ਨਹੀਂ ਸੀ, ਤੇ ਇਹ ਗੱਲ ਹੁਣ ਠੀਕ ਨਹੀਂ ਹੋਵੇ, ਇਹ ਗੱਲ ਹੁਣ ਠੀਕ ਨਹੀਂ ਹੋਵੇਗੀ। ਸਾਰੇ ਲੋਕ ਤੇ ਇਹ ਜੋਗ ਜੈਸੋ ਵਿਵਹਾਰ, ਜਿਵੇਂ ਦੀ ਉਸ ਸਮੇਂ ਮਰਿਆਦਾ ਸੀ ਵਿਆਹ ਦੀ, ਉਹ ਸਾਰਾ ਹੀ ਸਾਜੋ ਸਮਾਨ ਦੇ ਕੇ ਤੇ ਇਹਨੂੰ ਭੇਜ ਦਿੱਤਾ ਹੈ ਬ੍ਰਾਹਮਣ ਨੂੰ।
ਹੰਕਾਰ। ਚੰਦ ਮਧੀ ਮਿਲੇ ਮਹਾਤਮ ਜਾਣੈ, ਅਬ ਦੀਵਾਨ ਇਮ ਕਰਤੇ ਉਚਾਰ।
ਸਮਧੀ ਤੋਂ ਭਾਵ ਹੈ ਸਾਧ ਸੰਗਤ ਜੀ ਕੁੜਮ। ਇਹ ਜਿਹੜਾ ਹੁਣ ਬ੍ਰਾਹਮਣ ਸੋਚਦਾ ਵਾ, ਵਿਚਾਰਦਾ ਆ ਕਿ ਕੁੜਮ ਮਿਲਿਆ ਚੰਦੂ ਉਹਨਾਂ ਦੇ ਮਹਾਤਮ ਨੂੰ ਸਮਝੇਗਾ। ਭਾਵ ਕਿ ਜਦੋਂ ਚੰਦੂ ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੂੰ ਮਿਲ ਪਵੇਗਾ ਨਾ, ਉਦੋਂ ਇਹ ਸਾਰੀ ਮਹਿਮਾ ਵਡਿਆਈ ਨੂੰ ਜਾਣ ਲਵੇਗਾ ਕਿ ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਵਾਕਿਆ ਹੀ ਬੜੇ ਵੱਡੇ ਆ, ਵਾਕਿਆ ਉਹ ਸੰਸਾਰ ਦੇ ਕਰਤਾ ਪੁਰਖ ਨੇ। ਜਦੋਂ ਜਿੰਨਾ ਚਿਰ ਇਹ ਮਿਲਦਾ ਨਹੀਂ ਓਨਾ ਚਿਰ ਜਾਣ ਨਹੀਂ ਸਕਦਾ ਮਹਿਮਾ ਵਡਿਆਈ ਨੂੰ।
ਜਬ ਚੰਦੂ ਗੁਰ ਨਿੰਦ ਉਚਾਰੀ, ਕੇਤਕ ਗੁਰ ਸਿਖ ਹੁਤੇ ਸੋ ਪਾਸ।
ਇਹ ਸਾਧ ਸੰਗਤ ਜੀ ਜਦੋਂ ਚੰਦੂ ਨੇ ਸਾਰੀ ਸਭਾ ਦੇ ਵਿੱਚ ਪੰਡਤ ਨੂੰ, ਬ੍ਰਾਹਮਣ ਨੂੰ ਸੱਦਿਆ ਸੀ ਨਾ, ਤੇ ਸਾਰੀ ਗੱਲ ਰਿਸ਼ਤੇ ਦੀ ਦੱਸੀ ਸੀ, ਤੇ ਇਹ ਜਦੋਂ ਬੋਲ ਕਹੇ ਸਨ, ਕਵਾਕ ਕਹੇ ਸਨ ਵੀ ਇਹ ਜਿਹੜੀ ਚੁਬਾਰੇ ਦੀ ਇੱਟ ਹੈ ਮੋਰੀ ਨੂੰ ਲਾਇਓ ਤੁਸੀਂ, ਤੇ ਸਾਰਾ ਕੁਝ ਗੁਰੂ ਸਾਹਿਬ ਜੀ ਦੇ ਸਿੱਖ ਬੈਠੇ ਹੋਏ ਸਭਾ ਦੇ ਵਿੱਚ ਸੁਣ ਰਹੇ ਸਨ ਵੀ ਗੁਰੂ ਦੀ ਉਹਨਾਂ ਨੇ ਨਿੰਦਿਆ ਬੜੀ ਕੀਤੀ ਹੈ। ਜਬ ਚੰਦੂ ਗੁਰ ਨਿੰਦ ਉਚਾਰੀ, ਕੇਤਕ ਗੁਰ ਸਿੱਖ ਹੋਤੇ ਪਾਸ। ਕੁਝ ਕੁ ਸਿੱਖ ਜਿਹੜੇ ਸਨ ਉਹ ਗੁਰੂ ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਉਹ ਚੰਦੂ ਦੀ ਸਭਾ ਦੇ ਵਿੱਚ ਬੈਠੇ ਹੋਏ ਸਨ ਜਦੋਂ ਗੁਰੂ ਅਰਜਨ ਸਾਹਿਬ ਜੀ ਦੀ ਉਹਨੇ ਨਿੰਦਿਆ ਕੀਤੀ।
ਭਈ ਸੰਝ ਸਭ ਸੰਗਤ ਇਕੱਠੀ, ਧਰਮਸਾਲ ਮਹਿ ਭਜਨ ਪ੍ਰਕਾਸ਼।
ਦਿੱਲੀ ਦੇ ਵਿੱਚ ਸਾਧ ਸੰਗਤ ਜੀ ਧਰਮਸ਼ਾਲਾ ਦੇ ਵਿੱਚ ਸੰਧਿਆ ਸਮੇਂ ਬਹੁਤ ਸਾਰੀ ਸਿੱਖ ਸੰਗਤ ਇਕੱਠੀ ਹੋਈ ਤੇ ਧਰਮਸ਼ਾਲਾ ਮੈਂ ਭਜਨ ਪ੍ਰਕਾਸ਼ ਸਿਮਰਨ ਕਰਨ ਵਾਸਤੇ, ਸਿਮਰਨ ਹੋਣਾ ਸੀਗਾ ਤੇ ਸਿਮਰਨ ਕਰਨ ਵਾਸਤੇ ਸਾਰੀ ਸਿੱਖ ਸੰਗਤ ਸੰਧਿਆ ਦੇ ਦੀਵਾਨਾਂ ਵਿੱਚ ਇਕੱਤਰ ਹੋਈ।
ਸਭ ਮੈਂ ਬਿਦਤ ਕੀਨ ਬ੍ਰਤੰਤ।
ਇਸ਼ਟ ਮਤੀ ਨਾਸ਼ ਹੋ ਗਈ ਹੈ, ਉਹਦੀ ਸਾਰੀ ਗੱਲ ਨੂੰ ਸਿੱਖ ਸੰਗਤ ਵਿਚਾਰਨ ਲੱਗੀ ਹੈ ਵੀ ਗੁਰੂ ਸਾਹਿਬ ਦੀ ਇਹਨੇ ਨਿੰਦਿਆ ਕੀਤੀ ਹੈ।
ਨਿਜ ਤੇ ਲਗ ਕਹਿ ਨਾਤਾ ਭੇਜਿਓ, ਸੁਤਾ ਆਪਣੀ ਕੋ ਨਿਰਜਾਸ।
ਵੀ ਆਪਣੇ ਆਪ ਤੋਂ ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੂੰ ਛੋਟਾ ਕਹਿ ਕਰਕੇ, ਉਹਨਾਂ ਦੀ ਨਿੰਦਿਆ ਕਰਕੇ ਤੇ ਉਹਨਾਂ ਦੇ ਘਰ ਵਿੱਚ ਆਪਣੀ ਧੀ ਦਾ ਨਾਤਾ ਇਹਨਾਂ ਨੇ ਭੇਜਣਾ ਕੀਤਾ, ਰਿਸ਼ਤਾ ਭੇਜਿਆ ਗੁਰੂ ਸਾਹਿਬ ਜੀ ਦੀ ਨਿੰਦਿਆ ਕਰਕੇ।
ਜਰੀ ਨ ਜਾਏ ਅਜੋਗ ਕਹੀ ਜਿਮ, ਸਭ ਸੰਗਤ ਸੁਨੀਐ ਮਨ ਲਾਏ।
ਤੇ ਸਾਧ ਸੰਗਤ ਜੀ, ਜਿਹੜਾ ਗੁਰੂ ਦਾ ਸਿੱਖ ਹੁੰਦਾ ਨਾ, ਗੁਰੂ ਦਾ ਸਿੱਖ ਗੁਰੂ ਦੀ ਨਿੰਦਿਆ ਬਰਦਾਸ਼ਤ ਨਹੀਂ ਕਰ ਸਕਦਾ। ਤੇ ਉਵੇਂ ਹੁਣ ਇਹਨਾਂ ਨੇ ਸਿੱਖਾਂ ਨੇ ਜਦੋਂ ਗੁਰੂ ਸਾਹਿਬ ਜੀ ਦੀ ਨਿੰਦਿਆ ਸੁਣੀ ਹੈ ਤੇ ਸਿੱਖਾਂ ਕੋਲੋਂ ਜਰੀ ਨਹੀਂ ਗਈ। ਭਾਵੇਂ ਕਿ ਸਿੱਖ ਹੁਣ ਬਾਦਸ਼ਾਹ ਦੇ ਜਹਾਂਗੀਰ ਦੀ ਫੌਜ ਦੇ ਵਿੱਚ ਭਰਤੀ ਨੇ, ਪਰ ਉਹਨਾਂ ਦੇ ਕੋਲੋਂ ਇਹਦੀ ਸਤਿਗੁਰੂ ਸਾਹਿਬ ਜੀ ਦੀ ਨਿੰਦਿਆ ਸੁਣੀ ਨਹੀਂ ਗਈ ਆ। ਇਸ ਕਰਕੇ ਜਰੀ ਨਾ ਜਾਏ ਅਜੋਗ ਕਹੀ ਜਿਵ, ਜਿਹੜੀ ਇਹਨੇ ਅਜੋਗ ਨਾ ਕਹਿਣ ਵਾਲੀ ਗੱਲ ਜਿਹੜੀ ਚੰਦੂ ਨੇ ਕਹੀ ਉਹ ਜਰੀ ਨਹੀਂ ਗਈ। ਸਭ ਸੰਗਤ ਸੁਣੀਐ ਮਨ ਲਾਏ, ਸਾਰੀ ਸੰਗਤ ਨੇ ਮਨ ਲਾ ਕੇ ਸੁਣਿਆ।
ਤੁਮਹਿ ਉਚਿਤ ਸੁਧ ਲਖਬੇ ਗੁਰ ਕੋ, ਖਤਰੀ ਪਤਿਤ ਨਾ ਭਗਤ ਨਾ ਪਾਏ।
ਤੇ ਇਸ ਪ੍ਰਕਾਰ ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੂੰ ਚਿੱਠੀ ਲਿਖਣ ਦੇ ਵਾਸਤੇ ਸਾਧ ਸੰਗਤ ਜੀ ਸੁੱਧ ਖਬਰ ਲਿਖਣ ਦੇ ਵਾਸਤੇ, ਚਿੱਠੀ ਲਿਖਣ ਦੇ ਵਾਸਤੇ ਸਿੱਖ ਸੰਗਤਾਂ ਨੇ ਗੁਰਮਤਾ ਕੀਤਾ।
ਧਨ ਮਦ ਤੇ ਅੰਧਾ ਬੜ ਦੁਰਮਤ, ਤੁਮ ਮਹਿ ਨਹੀਂ ਭਾਵਨਾ ਲਿਆਏ।
ਇਹ ਸਿੱਖ ਸੰਗਤ ਵਿੱਚ ਲਿਖਣ ਲੱਗੀ ਹੈ ਵੀ ਇਹ ਤੇ ਮਹਾਰਾਜ ਸ਼ਰਾਬ ਦੇ ਤੇ ਧਨ ਮਾਇਆ ਦੇ ਵਿੱਚ ਅੰਨ੍ਹਾ ਵਾ, ਇਹਨੂੰ ਅਗਿਆਨਤਾ ਦਾ ਹਨੇਰਾ ਵਾ, ਵੱਡ ਦੁਰਮਤ ਮਹਾਰਾਜ ਵੱਡੀ ਭੈੜੀ ਮੱਤ ਵਾਲਾ ਵਾ। ਤੁਮ ਮੈਂ ਨਹੀਂ ਭਾਵਨਾ ਲਿਆਏ, ਤੁਹਾਡੇ ਵਿੱਚ ਇਹਦੀ ਕੋਈ ਭਾਵਨਾ ਨਹੀਂ ਗੀ, ਕੋਈ ਪ੍ਰੇਮ ਨਹੀਂ ਗਾ।
ਸਭ ਸਹੇ ਨ ਕੈਸੇ, ਮਸਲਤ ਕਰਕ ਭਏ ਇਕੰਤ।
ਤੇ ਜਦੋਂ ਸਾਰੇ ਸਿੱਖਾਂ ਨੇ ਧਰਮਸ਼ਾਲਾ ਸੁਣਿਆ ਦੁਸ਼ਟ ਕਿਸ, ਵੀ ਦੁਸ਼ਟ ਨੂੰ ਪਤਾ ਨਾ ਲੱਗ ਜੇ ਚੰਦੂ ਨੂੰ ਕਿਸੇ ਪ੍ਰਕਾਰ ਵੀ। ਜੈਸੇ ਹਾਂ ਭਇਓ ਬਰਤੰਤ, ਜਿਵੇਂ ਸਾਰਾ ਇੱਥੇ ਹਾਲ ਹੋਇਆ ਵਾ, ਜਿਵੇਂ ਇਹਨੇ ਕੁਵਾਕ ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਸ਼ਾਨ ਦੇ ਖਿਲਾਫ ਕਹੇ ਹੈ, ਉਹ ਸਾਰਾ ਹੀ ਆਪਾਂ ਲੁਕ ਕੇ ਇੱਕ ਚਿੱਠੀ ਦੇ ਵਿੱਚ ਲਿਖ ਦਈਏ।
ਲਗੇ ਲਿਖਨ ਅਰਦਾਸ ਆਪਣੀ, ਸ੍ਰੀ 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 ਸਤਿਗੁਰ ਭਗਵੰਤ।
ਤੇ ਉਹ ਸਾਧ ਸੰਗਤ ਜੀ ਫਿਰ ਆਪਣੀ ਬੇਨਤੀ ਉਹ ਚਿੱਠੀ ਪੱਤਰਿਕਾ ਦੇ ਵਿੱਚ ਲਿਖਣ ਲੱਗੇ ਆ, ਸ਼੍ਰੋਮਣੀ ਸਤਿਗੁਰੂ ਜੀ, ਸਤਿਗੁਰੂ ਭਗਵੰਤ ਮਿਹਰਾਂ ਭਰਿਆ ਹੱਥ ਰੱਖਣ ਵਾਲੇ, ਦਇਆ ਦ੍ਰਿਸ਼ਟੀ ਧਾਰਨ ਵਾਲੇ ਸਤਿਗੁਰੂ ਜੀਓ।
ਉਪਕਾਰੀ ਜਗ ਤਾਰਨ ਸਮਰਥ ਹਰਿ ਅਵਤਾਰ ਸਹਾਇਕ ਸੰਤ।
ਤੇ ਸੰਤਾਂ ਦੇ ਸਹਾਇਕ ਹੋ, ਸੰਤਾਂ ਦੀ ਸਹਾਇਤਾ ਕਰਨ ਵਾਲੇ ਹੋ।
ਲਿਖ ਤੁਮ ਸਭ ਦਿੱਲੀ ਕੀ ਸੰਗਤ ਸਤਿਗੁਰ ਕੇ ਸਨਮੁਖ ਅਰਦਾਸ।
ਇਹ ਮਹਾਰਾਜ ਦਿੱਲੀ ਦੀ ਸਿੱਖ ਸੰਗਤ ਆਪ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਲਿਖਦੀ ਹੈ ਆਪ ਜੀ ਦੇ ਸਨਮੁਖ।
ਸ਼ਾਹ ਦੀਵਾਨ ਸੁਤਾ ਕੋ ਨਾਤਾ ਭੇਜਿਓ ਅਰੈ ਤੁਮਾਰੇ ਪਾਸ।
ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ, ਸੱਚੇ ਪਾਤਸ਼ਾਹ ਜੀ, ਉਹ ਮੂਰਖਿਆ ਦੇ ਵਿੱਚ ਮਹਾਰਾਜ ਕੋਈ ਭਾਵਨਾ ਨਹੀਂ ਗੀ, ਸ਼ਰਧਾ ਕੋਈ ਨਹੀਂ ਗੀ, ਸ਼ਰਧਾ ਤੋਂ ਹੀਣਾ ਵਾ ਤੇ ਆਪ ਜੀ ਦੀ ਬਹੁਤ ਹੀ ਭਾਰੀ ਨਿੰਦਿਆ ਕਰਦਾ ਹੈ।
ਹਮ ਕੋ ਨਹਿ ਸੁਖਾਏ ਤਿਸ ਕਹਿਬੋ ਬਸ ਨਹਿ ਚਲਿਓ ਸੋ ਲਿਖਿਓ ਬ੍ਰਤੰਤ।
ਸੱਚੇ ਪਾਤਸ਼ਾਹ ਹਮਕੋ ਨਹਿ ਸੁਖਾਏ ਤਿਸ ਕਹਿਬੋ, ਸਾਨੂੰ ਉਹਦਾ ਕਿਹਾ ਹੋਇਆ ਮਹਾਰਾਜ ਚੰਗਾ ਨਹੀਂ ਲੱਗਾ। ਸਿੱਖਾਂ ਨੇ ਲਿਖਿਆ ਵਾ ਚਿੱਠੀ ਵਿੱਚ ਮਹਾਰਾਜ ਉਹਨੇ ਜਿਹੜੀ ਗੱਲ ਕਹੀ ਆ ਨਾ, ਉਹ ਬਸ ਮਹਾਰਾਜ ਗੱਲ ਸਾਨੂੰ ਭਾਈ ਨਹੀਂ ਗੀ, ਚੰਗੀ ਨਹੀਂ ਲੱਗੀ ਵੀ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਚੁਬਾਰੇ ਦੀ ਨਿਆਈ ਤੇ ਮਹਾਰਾਜ ਆ, ਤੇ ਉਹ ਮਹਾਰਾਜ ਆਪ ਜੀ ਨੂੰ ਮੋਰੀ ਦੀ ਨਿਆਈ ਦੱਸ ਰਿਹਾ ਵਾ ਦੁਸ਼ਟ ਚੰਦੂ, ਸਾਨੂੰ ਮਹਾਰਾਜ ਇਹ ਚੰਗਾ ਨਹੀਂ ਲੱਗਾ। ਬਸ ਨੇ ਚੱਲਿਓ ਸੋ ਲਿਖਿਓ ਬਰਤੰਤ। ਮਹਾਰਾਜ ਸਾਡਾ ਤੇ ਜੀ ਕਰਦਾ ਸੀ ਉੱਥੇ ਹੀ ਉਹਨੂੰ ਚੰਦੂ ਨੂੰ ਮਾਰ ਦਿੰਦੇ, ਪਰ ਮਹਾਰਾਜ ਸਾਡਾ ਵੱਸ ਕੋਈ ਨਹੀਂ ਚੱਲਿਆ ਕਿਉਂਕਿ ਉਹਦੇ ਨੌਕਰ ਸਾਂ, ਉਹਦੇ ਨੌਕਰ ਸਾਂ, ਇਸ ਕਰਕੇ ਮਹਾਰਾਜ ਸਾਡਾ ਕੋਈ ਵੱਸ ਨਹੀਂ
ਜਬ ਲੋ ਬਿਪਰ ਨਾ ਤਿਲਕ ਤਬ ਲੋ ਸੁਨ ਦੇਹੋ ਸਤਿਗੁਰ ਕੋ ਜਥਾ ਦੁਸ਼ਟ ਜਾਣੈ ਭਗਵੰਤ।
ਹੈ। ਤਬ ਲੋ ਸੁਣ ਦਿਓ ਸ਼੍ਰੀ ਸਤਿਗੁਰ ਕੋ, ਕਹਿੰਦੇ ਤਦੋਂ ਤੂੰ ਪਹਿਲੋਂ ਜਾ ਕੇ ਉਹਦੇ ਤੋਂ ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੂੰ ਚਿੱਠੀ ਦੇ ਦੇਣੀ ਆ, ਜਥਾ ਦੁਸ਼ਟ ਜਾਣੈ ਭਗਵੰਤ, ਵੀ ਇਹ ਨਾ ਹੋਵੇ ਵੀ ਉਹ ਦੁਸ਼ਟਤਾ ਨੂੰ ਜਾਣ ਲੈਣ ਚੰਦੂ। ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਜਦੋਂ ਚਿੱਠੀ ਪਹੁੰਚ ਗਈ ਤੇ ਚੰਦੂ ਦੀ ਦੁਸ਼ਟਤਾ ਨੂੰ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਜਾਣ ਲੈਣਗੇ। ਤੇ ਜਿੰਨਾ ਚਿਰ ਉਹਨਾਂ ਕੋਲ ਚਿੱਠੀ ਨਾ ਪਹੁੰਚੀ ਜਾਂ ਬ੍ਰਾਹਮਣ ਪਹਿਲਾਂ ਪਹੁੰਚ ਗਿਆ ਤੇ ਜਾ ਕੇ ਉਹਨੇ ਸਾਰਾ ਕਾਰਜ ਕਰ ਦਿੱਤਾ, ਵਿਆਹ ਦੀ ਸਗਾਈ ਰਸਮ ਅਦਾ ਕਰ ਦਿੱਤੀ, ਤੇ ਫੇਰ ਕੁਛ ਵੀ ਨਹੀਂ ਹੋ ਸਕਦਾ, ਫੇਰ ਕੋਈ ਮਸਲੇ ਦਾ ਹੱਲ ਨਹੀਂਗਾ। ਇਹਦੇ ਤੋਂ ਪਹਿਲੋਂ ਪਹਿਲੋਂ ਸਾਰਾ ਕਾਰਜ ਹੋ ਜਾਣਾ ਚਾਹੀਦਾ ਵਾ। ਇਹ ਜਿਹੜੇ ਚੰਦੂ ਨੇ ਗੱਲਾਂ ਕਹੀਆਂ ਵਾ, ਇਹ ਅਯੋਗ ਨੇ, ਠੀਕ ਨਹੀਂ ਕਹਿਣਾ ਕੀਤੀਆਂ। ਇਸ ਕਰਕੇ ਤੂੰ ਪਹਿਲੋਂ ਪਹਿਲੋਂ ਜਾ ਕੇ ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੂੰ ਚਿੱਠੀ ਦੇ ਦੀ, ਤਾਂ ਕਰਕੇ ਚੰਦੂ ਦੀ ਦੁਸ਼ਟਤਾ ਨੂੰ ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਜਾਣ ਲੈਣ।
ਪਠੇ ਦੀਵਾਨ ਬਿਪਰ ਅਰ ਨਾਊ ਭਈ ਛੀਂਕ ਚਲਤੇ ਅਗਵਾਏ।
ਜਦੋਂ ਸਾਧ ਸੰਗਤ ਜੀ ਹੁਣ ਚੰਦੂ ਦੀਵਾਨ ਦਾ ਜਿਹੜਾ ਵਿਪਰ ਸੀ, ਬ੍ਰਾਹਮਣ ਸੀ ਤੇ ਨਾਈ ਸੀ ਨਾ, ਦੋਵੇਂ ਜਦੋਂ ਚੱਲਣ ਲੱਗੇ ਆ ਤੇ ਕਿਸੇ ਨੇ ਛਿੱਕ ਮਾਰ ਦਿੱਤੀ ਆ।
ਤੇ ਜਦੋਂ ਛਿੱਕ ਮਾਰਨਾ ਕੀਤੀ ਹੈ,
ਬਾਮ ਅੰਗ ਫਰਕਤ ਦਿਜ ਜਾਣੇ, ਹੋਏ ਬਿਗਨ ਕੋ ਲਖਿਓ ਨ ਜਾਏ।
ਤੇ ਬਾਮ ਅੰਗ ਕਹਿੰਦੇ ਫਿਰ ਉਹਦੀ ਖੱਬੀ ਜਿਹੜੀ ਅੱਖ ਹੈ ਉਹ ਵੀ ਫਰਕਣ ਲੱਗੀ ਹੈ। ਹੋਏ ਵਿਘਨ ਕੋ ਲਖਿਓ ਨਾ ਜਾਏ। ਉਹ ਫਿਰ ਉਹਨੇ ਜਾਣਿਆ ਵੀ ਹੁਣ ਕੋਈ ਵਿਘਨ ਨਾ ਪੈ ਜਾਂਦਾ ਹੋਵੇ। ਇਹ ਚੰਦੂ ਨੇ ਵੀ ਜਾਣ ਲਿਆ ਤੇ ਬ੍ਰਾਹਮਣ ਨੇ ਵੀ ਜਾਣ ਲਿਆ ਵੀ ਛਿੱਕ ਵੀ ਵੱਜ ਗਈ ਤੇ ਅੱਖ ਵੀ ਖੱਬੀ ਫਰਕਣ ਲੱਗੀ ਹੈ।
ਬਿਨ ਉਤਸਾਹ ਗਵਨ ਕੋ ਠਾਨਤ, ਨਹੀਂ ਨੀਕਤਾ ਕਿਤ ਲਖ ਪਾਏ।
ਤੇ ਇਹਨਾਂ ਨੇ ਸਾਧ ਸੰਗਤ ਜੀ ਬਿਨ ਉਤਸ਼ਾਹ ਗਵਨ ਕੋ ਠਾਨਤ, ਬਿਨਾਂ ਉਤਸ਼ਾਹ ਤੋਂ ਹੀ ਰਸਤੇ ਵਿੱਚ ਤੁਰ ਪਏ। ਨਹੀਂ ਨੀਕਤਾ ਕਿਤ ਲਖ ਪਾਏ, ਤੇ ਨਹੀਂ ਇਹਨਾਂ ਨੇ ਕੋਈ ਚੰਗਿਆਈ ਦੇਖੀ ਕਿਸੇ ਪ੍ਰਕਾਰ ਦੀ, ਤੇ ਨਾ ਇਹਨਾਂ ਨੇ ਕੋਈ ਸ਼ੁਭ ਮਹੂਰਤ ਹੀ ਵੇਖਣਾ ਕੀਤਾ।
ਰਾਮਦਾਸਪੁਰ ਆਏ ਪ੍ਰਵੇਸ਼ੇ, ਸੁਧ ਸਤਿਗੁਰ ਕੋ ਦੀਨ ਸੁਨਾਏ।
ਤੇ ਅੰਮ੍ਰਿਤਸਰ ਦੇ ਵਿੱਚ ਆਣ ਕੇ ਪ੍ਰਵੇਸ਼ ਹੋ ਗਏ ਤੇ ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੂੰ ਖਬਰ ਦੇ ਦਿੱਤੀ ਹੈ।
ਜਬ ਤੇ ਪ੍ਰਥਮ ਆਨ ਸੁਧ ਦੀਨਸ, ਤਬ ਤੇ ਸ੍ਰੀ ਗੰਗਾ ਸੁਖ ਮਾਨ।
ਤੇ ਜਦੋਂ ਇਹ ਬ੍ਰਾਹਮਣ ਪਹੁੰਚ ਗਿਆ, ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਦੀਦਾਰ ਕੀਤੇ ਆ ਨਾਈ ਨੇ ਤੇ ਬ੍ਰਾਹਮਣ ਨੇ, ਤੇ ਸਾਰੀ ਗੱਲ ਇਹ ਮਾਤਾ ਸਤਿਕਾਰਯੋਗ ਮਾਤਾ ਗੰਗਾ ਜੀ ਨੂੰ ਪਤਾ ਲੱਗੀ ਆ ਵੀ ਉਹ ਜਿਹੜਾ ਵਾ ਬ੍ਰਾਹਮਣ ਤੇ ਨਾਈ ਉਹ ਰਿਸ਼ਤਾ ਲੈ ਕੇ ਬਾਲਕ ਹਰਗੋਬਿੰਦ ਸਾਹਿਬ ਵਾਸਤੇ ਆ ਗਏ ਹਨ।
ਨਿਤ ਪ੍ਰਤ ਪੋਸ਼ਿਸ਼ ਬਰਨ ਬਰਨ ਕੀ, ਸੁਤ ਕੋ ਪਹਿਰਾਵਹਿ ਰੁਚ ਠਾਨ।
ਹਰ ਰੋਜ਼ ਸਤਿਕਾਰਯੋਗ ਮਾਤਾ ਗੰਗਾ ਜੀ ਆਪਣੇ ਪੁੱਤਰ ਬਾਲਕ ਹਰਗੋਬਿੰਦ ਸਾਹਿਬ ਨੂੰ ਭਾਂਤ ਭਾਂਤ ਦੀਆਂ ਸਾਧ ਸੰਗਤ ਜੀ ਪੁਸ਼ਾਕਾਂ ਪਹਿਨਾਉਂਦੇ ਆ, ਸੁੰਦਰ ਸੁੰਦਰ ਚੋਲੇ ਪਹਿਨਾਉਂਦੇ ਆ। ਸੁਤ ਕੋ ਪਹਿਰਾਵੇ ਰੁਚ ਠਾਣ, ਖੁਸ਼ੀ ਦੇ ਸਹਿਤ ਹੋ ਕੇ ਵੀਰੇ ਫਿਰ ਬਹੁਤ ਮੋਲ, ਫਿਰ ਉਹਨਾਂ ਨੂੰ ਆਨੰਦ ਮੰਗਲ ਗਾ ਰਹੀਆਂ ਹਨ।
ਦੁਖ ਕਬ ਨਾ ਕਬ ਨਾਹੇ।
ਤੇ ਆਣ ਕੇ ਸਾਧ ਸੰਗਤ ਜੀ ਅਸ਼ੀਰਵਾਦ ਦਿੰਦੀਆਂ ਨੇ, ਅਸ਼ੀਰਵਾਦ ਦਿੰਦੀਆਂ ਨੇ। ਨੰਦਨ ਤੇਰੋ ਜੁਗ ਜੁਗ ਜੀਵੋ ਨਾ ਹੋਣਾ ਕਰੇ।
ਚੰਦੂ ਸੁਤਾ ਸਬੰਧ ਪ੍ਰਤੀਖਤ, ਕਬ ਆਵੈ ਦਿਜ ਬਰ ਇਸ ਥਾਏ।
ਤੇ ਰਿਸ਼ਤਾ ਲੈ ਕੇ ਤੇ
ਚਹੈ ਉਤਾਲ।
ਐਵੇਂ ਸਖੀਆਂ ਦੇ ਵਿੱਚ ਬੈਠ ਕਰਕੇ ਮਾਤਾ ਗੰਗਾ ਜੀ ਚਾਅ ਕਰ ਰਹੇ ਹਨ।
ਸਵਈਆ ਛੰਦ। ਦਿਜ ਦਿੱਲੀ ਤੇ ਆਏ ਸੁਦਾਸੁਰ, ਸ੍ਰੀ ਅਰਜਨ ਸੁਨ ਕੈ ਕਹਿ ਦੀਨ।
ਬ੍ਰਾਹਮਣ ਦਿੱਲੀ ਤੋਂ ਆ ਗਿਆ ਅੰਮ੍ਰਿਤਸਰ ਵਿੱਚ। ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਮਾਤਾ ਗੰਗਾ ਜੀ ਨੂੰ ਕਹਿ ਦਿੱਤਾ।
ਗਮਨਹੁ ਦਾਸ ਜਥੋਚਿਤ ਸੇਵਾ, ਕਰਹੁ ਭਲੋ ਜੈਸੇ ਚਿਤ ਚੀਨ।
ਤੇ ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੂੰ ਸਿੱਖ ਨੇ ਆਣ ਕੇ ਦੱਸਿਆ ਤੇ ਸਤਿਗੁਰੂ ਜੀ ਨੇ ਮਾਤਾ ਗੰਗਾ ਜੀ ਨੂੰ ਦੱਸ ਦਿੱਤਾ ਆ। ਤੇ ਸਤਿਗੁਰੂ ਜੀ ਕਹਿਣ ਲੱਗੇ ਆ ਵੀ ਜਾਓ ਦਾਸ ਕੋਈ ਸੇਵਕ ਜਾਓ ਤੇ ਜੇ ਬ੍ਰਾਹਮਣ ਆਏ ਆ ਤੇ ਉਹਨਾਂ ਦੀ ਜਾ ਕੇ ਸੇਵਾ ਕਰਨਾ ਕਰੋ ਬੜੇ ਪ੍ਰੇਮ ਦੇ ਨਾਲ ਤੁਸੀਂ।
ਮੋਦਕ ਆਦਿਕ ਦੇਹੋ ਪਕਵਾਨਾ, ਸੂਖਮ ਚਾਵਰ ਘ੍ਰਿਤ ਮਲਹੀਨ।
ਮੋਦਕ ਆਦਿਕ ਦੇਹੋ ਪਕਵਾਨਾ। ਸਾਹਿਬ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਤਲੀਆਂ ਹੋਈਆਂ ਚੀਜ਼ਾਂ, ਪੂੜੀਆਂ ਆਦਿਕ ਉਹਨਾਂ ਨੂੰ ਦੇਣਾ ਕਰੋ। ਸੂਖਮ ਚਾਵਲ, ਬਰੀਕ ਚੌਲ, ਉਹ ਜਿਹੜੇ ਆ ਤਿਆਰ ਕਰਕੇ ਘ੍ਰਿਤ ਮਲਹੀਨ, ਘਿਓ ਜਿਹੜਾ ਐ ਵਧੀਆ ਪਾ ਕੇ ਦੇਸੀ ਘਿਓ, ਤੇ ਫਿਰ ਉਹਨਾਂ ਨੂੰ ਖਵਾਉਣਾ ਕਰੋ ਬ੍ਰਾਹਮਣ ਨੂੰ।
ਰੁਚਰ ਪ੍ਰਯੰਕ ਦਏ ਪਹੁੰਚਾਈ, ਆਸਤਰਨ ਸੋ ਛਾਦਨ ਕੀਨ।
ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਸੋਹਣਾ ਪਲੰਘ ਡਾਹ ਕੇ ਦਿਓ, ਸੋਹਣੀ ਉਹਦੇ ਉੱਤੇ ਵਿਛਾਈ ਕਰਕੇ ਦਿਓ ਉਹਨਾਂ ਨੂੰ ਬੈਠਣ ਵਾਸਤੇ।
ਦੋਹਰਾ। ਖਰੇ ਕਰੇ ਢਿਗ ਦਾਸ ਗਨ, ਸੇਵਾ ਸਰਬ ਪ੍ਰਕਾਰ।
ਬਹੁਤ ਸਾਰੇ ਸੇਵਕ ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਖਰੇ ਕਰੇ ਟਿਕਦਾਸ ਗਣ, ਸੇਵਾ ਕਰਨ ਵਾਸਤੇ ਬ੍ਰਾਹਮਣ ਦੇ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬਹੁਤ ਸੇਵਾਦਾਰ ਲਾ ਦਿੱਤੇ ਹਨ।
ਕਰਵਾਈ ਸ੍ਰੀ ਸਤਿਗੁਰੂ ਲਖ ਲੌਕਿਕ ਵਿਵਹਾਰ।
ਹਾਂ, ਲੋਕਾਂ ਦੇ ਵਿਹਾਰ ਮੁਤਾਬਕ ਸਾਹਿਬ ਸੱਚੇ ਪਾਤਸ਼ਾਹ ਨੇ ਉਹਨਾਂ ਦੀ ਵੀ ਸਾਧ ਸੰਗਤ ਜੀ ਬ੍ਰਾਹਮਣ ਦੀ ਸੇਵਾ ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਸਿੱਖਾਂ ਦੇ ਕੋਲੋਂ ਕਰਵਾ ਰਹੇ ਆ ਵੀ ਆਏ ਆ ਜੀਓ ਆਇਆਂ ਨੂੰ, ਵੀ ਸਗਾਈ ਦੀ ਰਸਮ ਹੋਵੇ ਜਾਂ ਨਾ ਹੋਵੇ ਉਹ ਗੱਲ ਅਲੱਗਾ ਬਾਤ ਆ, ਪਰ ਮਹਾਰਾਜ ਸਾਹਿਬ ਨੇ ਆਉਂਦਿਆਂ ਦਾ ਸਤਿਕਾਰ ਕਰ ਦਿੱਤਾ ਵਾ ਵੀ ਸਾਡੇ ਪੁੱਤਰ ਹਰਗੋਬਿੰਦ ਸਾਹਿਬ ਵਾਸਤੇ ਇਹ ਰਿਸ਼ਤਾ ਲੈ ਕੇ ਆਏ ਆ। ਤੋ ਇਸ ਪ੍ਰਕਾਰ ਸਾਧ ਸੰਗਤ ਜੀ ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਸਤਿਕਾਰ ਕਰ ਰਹੇ ਆ। ਤੇ ਜਿਵੇਂ ਸਗਾਈ ਦੀ ਰਸਮ ਹੁੰਦੀ ਆ ਕਿ ਨਹੀਂ ਹੁੰਦੀ, ਉਹ ਜਿਹੜਾ ਸਿੱਖ ਦਿੱਲੀ ਤੋਂ ਤੁਰਿਆ ਹੋਇਆ ਕੀ ਸਮੇਂ ਸਿਰ ਪਹੁੰਚ ਜਾਂਦਾ ਵਾ ਕਿ ਨਹੀਂ ਪਹੁੰਚਦਾ, ਉਹ ਸਾਰਾ ਪ੍ਰਕਰਨ ਆਪਾਂ ਕੱਲ੍ਹ ਦੇ ਦੀਵਾਨਾਂ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਸਰਵਣ ਕਰਾਂਗੇ। ਸਤਿਗੁਰੂ ਪਾਤਸ਼ਾਹ ਜੀ ਦੀ ਕਥਾ ਕਥਨ ਕਰਦੇ ਹਾਂ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ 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 ਵਾਹਿਗੁਰੂ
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 ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਜਿਨ੍ਹਾਂ ਭਾਈ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਵਡਭਾਗੇ, ਜਿਨ੍ਹਾਂ ਅਜੇ ਤੱਕ ਅੰਮ੍ਰਿਤ ਨਹੀਂ ਛਕਿਆ ਅੰਮ੍ਰਿਤ ਜ਼ਰੂਰ ਛਕੋ। ਗੁਰੂ ਕੇ ਲੜ ਲੱਗੋ, ਗੁਰੂ ਕੇ ਸਿੱਖ ਸਿੱਖਣੀਆਂ ਸਜ ਕਰਕੇ ਬਾਣੀ ਬਾਣੇ ਦੇ ਧਾਰਨੀ ਹੋ ਕਰਕੇ ਆਪਣੇ ਮਨੁੱਖਾ ਜਨਮ ਨੂੰ ਸਵਾਰੋ। ਇਹ ਲੋਕ ਸੁਖੀ ਪਰਲੋਕ ਸੁਹੇਲੇ ਹੋਣਗੇ। ਲੇਖੈ ਕਤਹਿ ਨ ਛੂਟੀਐ ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ।
ਖਰੇ ਕਰੇ ਢਿਗ ਦਾਸ ਗਨ ਸੇਵਾ ਸਰਬ ਪ੍ਰਕਾਰ। ਕਰਵਾਈ ਸ੍ਰੀ ਸਤਿਗੁਰੂ ਲਖ ਲੌਕਿਕ ਵਿਵਹਾਰ।
ਹੇ ਅਚੁੱਤ ਹੇ ਪਾਰ ਬ੍ਰਹਮ
ਅਬਿਨਾਸੀ ਅਬਿਨਾਸ, ਹੇ ਪੂਰਨ ਹੇ ਸਰਬ ਮੈਂ
ਦੁਖ ਭੰਜਨ ਗੁਣ ਤਾਸ। ਹੇ ਸੰਗੀ ਹੇ ਨਿਰੰਕਾਰ ਹੇ
ਨਿਰਗੁਣ ਸਭ ਟੇਕ।
ਹੇ ਗੋਬਿੰਦ ਹੇ ਗੁਣ
ਨਿਧਾਨ ਜਾ ਕੈ ਸਦਾ ਬਿਬੇਕ।
ਹੇ ਅਪਰੰਪਰ ਹਰ
ਹਰੇ ਹੈ ਪੀ ਹੋਵਨ ਹਾਰ।
ਹੇ ਸੰਤੈ ਕੈ
ਸਦਾ ਸੰਗ ਨਿਧਾਰਾ ਆਧਾਰ। ਹੇ ਠਾਕੁਰ ਹਉ ਦਾਸ ਰੋ ਮੈਂ ਨਿਰਗੁਣ ਗੁਣ ਨਹੀਂ ਕੋਏ। ਨਾਨਕ ਦੀਜੈ ਨਾਮ ਦਾਨ ਰਖੋ ਹੀਐ ਪਰੋਏ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਉਤਰੇ ਪਾਰ। ਜੋ ਸ਼ਰਧਾ ਕਰ ਸੇਵੰਦੇ ਪਾਰ ਉਤਾਰਨ ਹਾਰ। ਕਥਾ ਨਿਤਾ ਪ੍ਰਤ ਹੋਤ ਹੈ ਸੁਣੋ ਸਿੰਘ ਸੁਜਾਨ। ਨਾਨਕ ਗੁਰੂ ਗੋਬਿੰਦ ਸਿੰਘ ਜੀ ਸਦਾ ਕਰਹਿ ਕਲਿਆਣ। ਨਾਨਕ ਗੁਰੂ ਗੋਬਿੰਦ ਸਿੰਘ ਜੀ।
ਸਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਗੁਰਬਰ ਅਕਾਲ, ਦੇਗ ਤੇਗ ਫਤਿਹ, ਪੰਥ ਖਾਲਸੇ ਦੀ ਹਰ ਮੈਦਾਨ ਫਤਿਹ।